ਸਾਉਣ ਮਹੀਨੇ ਦੌਰਾਨ ਪੰਜਾਬ ਦੇ ਹਰ ਘਰ ਵਿੱਚ ਬਣਨ ਵਾਲੇ ਪਕਵਾਨ ਜਾਣੀ ਖੀਰ ਪੂੜੇ। ਅੱਜ ਗੱਲਬਾਤ ਕਰਾਂਗੇ ਖੀਰ ਪੂੜਿਆਂ ਬਾਰੇ। ਬੇਸ਼ੱਕ ਅਸੀਂ ਅੱਜ ਫਾਸਟ ਫੂਡ ਦੇ ਵਿੱਚ ਉਲਝ ਕੇ ਰਹਿ ਗਏ ਹਾਂ ਅਤੇ ਇਹ ਸਾਡੇ ਦੇਸੀ ਪਕਵਾਨਾਂ ਨੂੰ ਅਸੀਂ ਦੂਰ ਕਰ ਦਿੱਤਾ। ਅਲੋਪ ਹੋਣ ਜਾ ਰਹੇ ਸਾਡੇ ਵਿਰਾਸਤੀ ਪਕਵਾਨ ਖੀਰ ਪੂੜੇ। ਅੱਜ ਖੀਰ ਪੂੜਿਆਂ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੀ ਹੈ ਮਾਤਾ ਜੀ, ਤੇ ਮਾਤਾ ਜੀ ਨੂੰ ਪੁੱਛਾਂਗੇ ਕਿ ਇਹ ਪਕਵਾਨ ਕਿਸ ਤਰ੍ਹਾਂ ਬਣਾਏ ਜਾਂਦੇ ਹਨ ਅਤੇ ਘਰ ਘਰ ਵਿੱਚ ਇਹ ਪਕਵਾਨ ਬਣਾਉਣ ਲਈ ਕੀ ਕੀ ਵਿਧੀਆਂ ਅਪਣਾਈਆਂ ਜਾਂਦੀਆਂ ਹਨ। ਸਾਉਣ ਮਹੀਨੇ ਦੌਰਾਨ ਹਰ ਘਰ ਵਿੱਚ ਇਹ ਪਕਵਾਨ ਬੜੇ ਚਾਈਂ ਚਾਈਂ ਬਣਾਏ ਜਾਂਦੇ। ਜਦੋਂ ਸਾਉਣ ਮਹੀਨਾ ਚੜ੍ਹਦਾ ਤਾਂ ਖੀਰ ਪੂੜਿਆਂ ਦੀ ਗੱਲ ਹਰ ਘਰ ਵਿੱਚ ਜ਼ਰੂਰ ਹੁੰਦੀ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਸ ਪਕਵਾਨ ਨੂੰ ਬੜੇ ਚਾਈਂ ਚਾਈਂ ਖਾਧਾ ਜਾਂਦਾ। ਤੇ ਅੱਜ ਅਲੋਪ ਹੋ ਰਹੇ ਖੀਰ ਪੂੜਿਆਂ ਦੀ ਗੱਲ ਕਰਨ ਜਾ ਰਹੇ ਹਾਂ। ਤੁਸੀਂ ਵੀ ਦੱਸਣਾ ਦੋਸਤੋ ਕਿ ਖੀਰ ਪੂੜੇ ਖਾਧੇ ਕਿ ਨਹੀਂ, ਜੇ ਖਾਧੇ ਤਾਂ ਕਿਸ ਤਰ੍ਹਾਂ ਰਿਹਾ ਸਵਾਦ। ਆਓ ਗੱਲਬਾਤ ਕਰੀਏ ਮਾਤਾ ਜੀ ਨਾਲ।
ਮੇਰਾ ਨਾਂ ਜਸਵਿੰਦਰ ਕੌਰ ਹੈ ਜੀ, ਭੁੱਚੋ ਮੰਡੀ ਦੇ ਜੀ। ਅੱਜ ਤਾਂ ਪੂੜੇ ਬਣਾਉਂਦੇ ਆ ਜੀ ਅਸੀਂ। ਜ਼ਿਆਦਾ ਤਾਂ ਜੀ ਸਾਉਣ ਦੇ ਮਹੀਨੇ ਦੇ ਵਿੱਚ ਹੀ ਬਣਦੇ ਆ ਜੀ। ਪਹਿਲਾਂ ਤਾਂ ਜੀ ਆਪਾਂ ਨੂੰ ਗੁੜ ਤੇ ਇੱਕ ਆਟਾ ਚਾਹੀਦਾ, ਜ਼ਰੂਰੀ ਹੈ ਜੀ ਇਹ। ਫਿਰ ਇਹਦੇ ਵਿੱਚ ਸੌਂਫ ਵਗੈਰਾ ਪਾਉਣੀ ਆ, ਉਹ ਪਾ ਸਕਦੇ ਹੋ, ਤੇ ਰਿਫਾਇੰਡ ਵਗੈਰਾ ਵੀ ਪਾ ਸਕਦੇ ਹੋ ਇਹਦੇ ਵਿੱਚ। ਫਿਰ ਇਹਨੂੰ ਗੁੜ ਨੂੰ ਕੁੱਟ ਕੇ ਤੇ ਭਿਉਂ ਵੀ ਸਕਦੇ ਆ। ਭਿਉਂ ਕੇ ਤੇ ਫਿਰ ਉਹਦੇ ਵਿੱਚ ਹੀ ਮਿਲਾ ਲੈਂਦੇ ਜੀ। ਫਿਰ ਇਹਦੇ ਵਿੱਚ ਹੀ ਘਿਓ ਪਾਉਣਾ ਪੈਂਦਾ ਜੀ ਆਟੇ ਦੇ। ਫਿਰ ਇਹਨੂੰ ਮਿਲਾ ਕੇ ਆਟੇ ਨੂੰ ਜੀ ਇਹਦੇ ਪੂੜੇ ਬਣ ਜਾਂਦੇ ਨੇ। ਪਤਲਾ ਤਾਂ ਇਹਨੂੰ ਆਪਦੇ ਹਿਸਾਬ ਦੇ ਨਾਲ ਹੀ ਰੱਖਣਾ ਪੈਂਦਾ ਗਾ ਜੀ, ਵੀ ਜਿੰਨੇ ਕੁ ਹਿਸਾਬ ਨਾਲ ਬਣਦੇ ਆ ਜੀ। ਇੱਕ ਤਾਂ ਹੁਣ ਐਂ ਬਣਦੇ ਆ ਜੀ, ਘਿਓ ਦੇ ਵਿੱਚ ਫਰਾਈ ਕਰ ਲੈਂਦੇ ਹੈਗੇ, ਤੇ ਇਹ ਤਵੇ ਵਾਲੇ ਆ ਪੂੜੇ ਜੀ। ਹਾਂ, ਤੇ ਹੁਣ ਵਾਲਿਆਂ ਦਾ ਤਾਂ ਬਹੁਤ ਫਰਕ ਆ ਜੀ, ਪਹਿਲਾਂ ਵਾਲੇ ਤਾਂ ਪੂੜੇ ਜਾਣੀ ਦੀ ਰਹੇ ਨਹੀਂ ਹੈਗੇ। ਪਹਿਲਾਂ ਵਾਲੇ ਤਾਂ ਬਹੁਤ ਵਧੀਆ ਹੁੰਦੇ ਸੀਗੇ ਜੀ, ਹੁਣ ਵਾਲੇ ਨਹੀਂ ਇੰਨੇ ਵਧੀਆ ਹੈਗੇ। ਪਹਿਲਾਂ ਤਾਂ ਬਹੁਤ ਵਧੀਆ ਬਣਦੇ ਸੀਗੇ, ਜਾਣੀ ਦੀ ਰੇਹਾਂ ਸਪਰੇਹਾਂ ਵਾਲੀਆਂ ਚੀਜ਼ਾਂ ਨਹੀਂ ਸੀ ਹੁੰਦੀਆਂ ਤੇ ਖਾਂਦੇ ਵੀ ਵਧੀਆ ਸੀਗੇ, ਪਰ ਹੁਣ ਉਹੋ ਜਿਹੀ ਚੀਜ਼ਾਂ ਰਹੀਆਂ ਨਹੀਂ ਹੈਗੀਆਂ ਜੀ। ਉੱਥੇ ਤਾਂ ਚੀਜ਼ਾਂ ਆ ਗਈਆਂ ਜੀ ਹੁਣ ਨਮਕੀਨ ਚੀਜ਼ਾਂ। ਹੁਣ ਤਾਂ ਬਸ ਐਂ ਆ ਜੀ, ਜਾਂ ਤਾਂ ਸਮੋਸੇ ਮੰਗਾਏ ਜਾਂਦੇ ਉੱਥੇ ਤੀਆਂ ਦੇ ਵਿੱਚ, ਤੇ ਜਾਂ ਵੀ ਆਹ ਬ੍ਰੈਡ ਬਰੂਡ ਵਗੈਰਾ ਹੁੰਦੇ ਆ, ਇਹ ਮੰਗਾਏ ਜਾਂਦੇ ਆ।
ਹਾਂ, ਅਤੇ ਹੋਰ ਕੋਈ ਇਹੋ ਜਿਹੀ ਚੀਜ਼, ਕੋਈ ਮਾਲ ਪੂੜੇ ਵਗੈਰਾ ਜਾਂ ਕੋਈ ਮੱਠੀਆਂ ਵਗੈਰਾ, ਇਹੋ ਜਿਹੀਆਂ ਚੀਜ਼ਾਂ ਨਹੀਂ ਬਣਾਈਆਂ ਜਾਂਦੀਆਂ। ਇਹਨਾਂ 'ਚ ਬਹੁਤ ਫਰਕ ਹੁੰਦਾ ਜੀ। ਮਾਲ ਪੂੜੇ ਤਾਂ ਜਾਣੀ ਦੀ ਇਹੀ ਹੁੰਦੇ ਨੇਗੇ, ਠੀਕ ਆ, ਤਵੇ ਵਾਲੇ, ਅਤੇ ਜਿਹੜੇ ਦੂਜੇ ਪੂੜੇ ਹੁੰਦੇ ਆ ਉਹਨਾਂ ਨੂੰ ਉਹ ਕਹਿੰਦੇ ਆ ਜੀ ਫਰਾਈ ਵਾਲੇ। ਚੀਜ਼ਾਂ ਘਰੇ ਤਾਂ ਬਣਾ ਕੇ ਖਾਂਦੇ ਨਹੀਂ ਹੈਗੇ ਜੀ, ਸਾਰੇ ਰੈਡੀਮੇਡ ਖਾਣਾ ਖਾਂਦੇ ਨੇਗੇ, ਠੀਕ ਹੈ, ਤਾਂ ਹੀ ਬਿਮਾਰੀਆਂ ਵਧੀ ਜਾਂਦੀਆਂ। ਜੇ ਘਰੇ ਆਪਦੇ ਕੋਈ ਚੀਜ਼ਾਂ ਵਕਤ ਤਿਆਰ ਕਰਨ ਤਾਂ ਘਰ ਦਾ ਖਾਣਾ ਬਣਾ ਕੇ ਖਾਣ ਅਤੇ ਉਹ ਵਧੀਆ ਰਹਿੰਦਾ। ਹੁਣ ਜਿਵੇਂ ਆਪਾਂ ਇੱਥੇ ਆਪ ਹੱਥੀਂ ਪੂੜੇ ਬਣਾਏ ਆਪਦੇ, ਸਾਰਾ ਕੁਛ ਆਪਾਂ ਸਮਾਨ ਆਪਦਾ ਆਪਦੇ ਹਿਸਾਬ ਨਾਲ ਪਾਇਆ, ਠੀਕ ਹੈ, ਅਤੇ ਉਦੋਂ ਬਾਅਦ 'ਚ ਜੇ ਉਹ ਦੂਜੇ ਲਿਆਵਾਂਗੇ, ਉਹ ਤਾਂ ਹੁਣ ਆਪਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਦੇ ਵਿੱਚ ਕੀ ਕੁਛ ਪਾ ਦੇਣਾ, ਕੀ ਨਹੀਂ ਪਾ ਦੇਣਾ ਜੀ, ਕਿ ਨਹੀਂ। ਨਵੀਂ ਪੀੜ੍ਹੀ ਨੂੰ ਤਾਂ ਅਸੀਂ ਇਹੀ ਸੁਨੇਹਾ ਦਿੰਦੇ ਹਾਂ ਜੀ, ਆਪਦੇ ਹੱਥੀਂ ਸਾਰਾ ਕੁਛ ਰੈਡੀਮੇਡ ਖਾਣਾ ਨਾ ਖਾਓ ਅਤੇ ਆਪਦੇ ਹੱਥੀਂ ਚੀਜ਼ ਬਣਾ ਕੇ ਅਤੇ ਖਾ ਸਕਦੇ ਹੋ, ਵੀ ਰੈਡੀਮੇਡ ਚੀਜ਼ਾਂ ਤੋਂ ਬਚਿਓ ਅਤੇ ਵੀ ਬਿਮਾਰੀਆਂ ਤੋਂ ਵੀ ਰਹਿਤ ਪਾਓ।